ਕਿੱਦਾਂ ਪਾਪਾ ਜੀ?
ਬਹੁਤ ਵਧੀਆ।
ਵਿਆਹ ਦੀ ਕਰ ਲਈ ਤਿਆਰੀ?
ਤਿਆਰੀ ਆ।
ਕਿੰਨੇ ਵਜੇ ਜਾਣਾ?
ਜਿੰਨੇ ਵਜੇ ਉਹ ਆ ਜਾਊਗੇ।
ਨਵਾਂ ਸਵੈਟਰ ਕੱਢ ਕੇ ਪਾ ਲਿਆ ਵਿਆਹ ਜਾਣ ਨੂੰ।
ਕੱਲ ਦਾ ਪਾਇਆ।
ਅੱਛਾ।
ਵੈਸੇ ਇੱਕ ਗੱਲ ਆ।
ਹਾਂਜੀ।
ਇਹ ਜਿਹੜਾ ਸਵੈਟਰ ਆ ਨਾ, ਇਹ ਸਵੈਟਰ ਨਹੀਂ ਹੈ।
ਹਾਂ, ਹਾਂ।
ਇਹ ਤਾਂ ਰਜਾਈ ਆ।
ਅੱਛਾ।
ਹੂੰ।
ਹਾਂ, ਉਹ ਕਿੱਦਾਂ?
ਬਹੁਤ ਦੂਆ ਆ।
ਕੀ ਆ?
ਗਰਮ।
ਗਰਮ ਬਹੁਤ ਆ।
ਹੂੰ।
ਫੇਰ ਤਾਂ ਤੁਹਾਨੂੰ ਗੁਰੂ ਨਾਨਕ ਕਲੋਥ ਹਾਊਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੀਦਾ ਇਹਨਾਂ ਉਹਨਾਂ ਨੇ ਇੰਨਾ ਵਧੀਆ ਤੁਹਾਨੂੰ ਸਵੈਟਰ ਦੇ ਦਿੱਤਾ।
ਹਾਂਜੀ।
ਹਜੇ ਤੁਸੀਂ ਕਹਿੰਦੇ ਸੀ ਨਹੀਂ, ਨਾ ਨੁੱਕਰ ਕਰਦੇ ਸੀ, ਠੀਕ ਹੀ ਆ, ਚੱਲ ਆਹੀ ਦੇ ਦੇ।
ਨਹੀਂ, ਇਹੀ ਕਿਹਾ।
ਹਾਂ, ਚਲੋ ਵਧੀਆ ਹੀ ਆ ਜੇ ਨਿੱਘਾ ਆ ਤਾਂ।
ਹੁਣ ਦੱਸੋ ਜੀ।
ਅੱਜ ਤਾਂ ਟੌਰੇ ਹੀ ਬਹੁਤੇ, ਵਿਆਹ ਜਾਣਾ ਆ।
ਹੁਣ ਦੱਸੋ ਜੀ।
ਟੌਰ ਬਹੁਤੇ ਆ।
ਔਰ ਟੌਰ ਠੀਕ ਆ, ਜੋ ਕੁਛ ਹੈਗਾ ਠੀਕ ਹੈ, ਠੀਕ ਹੈ। ਬੁੜੇ ਆਦਮੀਆਂ ਦੇ ਟੌਰ ਕੱਢ ਕੇ ਕਿਆ ਲੈਣਾ?
ਲੈ, ਬੁੜੇ ਆਦਮੀਆਂ ਦੀ ਟੌਰ ਵੀ ਹੋਣੀ ਚਾਹੀਦੀ ਆ।
ਚਲੋ।
ਪਤਾ ਲੱਗਣ ਬਈ ਹਾਂ ਇਹਨਾਂ ਦੇ ਘਰ ਸਿਆਣੇ ਦਾ ਕਿੰਨਾ ਰੋਹਬ ਆ।
ਚਲੋ, ਜ- ਜਿਹੜੀ ਜਿਹੜੀ ਗੱਲ ਤੂੰ ਕਰਨਾ ਹੀ ਉਹ ਕਰ ਬਸ।
ਕੀ ਮੈਂ ਇਹੀ ਕਹਿਣ ਆਈ ਆ ਵੀ ਸੋਹਣੇ ਲੱਗਦੇ ਆ ਤੁਸੀਂ।
ਉਹ ਫੜਾ।
ਅੱਜ ਵਿਆਹ ਚੱਲੇ ਆ।